ਪੰਜਾਬ ਸਿਆਂ ਤੇਰਾ ਹੁਣ ਰੱਬ ਰਾਖਾ, ਇੱਥੇ ਗੈਂਗਸਟਰਾਂ ਦਾ ਹੋ ਗਿਆ ਰਾਜ ਭਾਈ। ਤੇਰੇ ਵਿਰਸੇ ਨੂੰ ਪੈਰਾਂ ਹੇਠ ਲਤਾੜ ਦਿੱਤਾ, ਹਰ ਕੋਈ ਨਵੇਂ ਵਜਾਉਂਦਾ ਹੈ ਸਾਜ਼ ਭਾਈ। ਪੁਰਾਣੀਆਂ ਰਸਮਾਂ ਚੇਤਿਆਂ ਚੋਂ ਸਭ ਭੁੱਲੇ, ਸਭਨਾਂ ਸ਼ੁਰੂ ਕਰ ਲਏ ਨਵੇਂ ਰਿਵਾਜ ਭਾਈ। ਵੇਖ ਫਖਰ ਵਾਲਾ ਤੇਰੇ ਸਿਰੋਂ ਜਾਏ ਲਹਿੰਦਾ, ਵੇਖ ਫਖਰ ਵਾਲਾ ਤੇਰੇ ਸਿਰੋਂ ਜਾਏ ਲਹਿੰਦਾ, ਕਿਸੇ ਹੋਰ ਸਿਰ ਸਜਦਾ ਜਾਏ ਤਾਜ ਭਾਈ। ਤੇਰੇ ਪੁਰਖਿਆਂ ਨੂੰ ਸਭ ਨੇ ਹੀ ਵਿਸਾਰ ਦਿੱਤਾ, ਤੇਰੇ ਪੁਰਖਿਆਂ ਨੂੰ ਸਭ ਨੇ ਹੀ ਵਿਸਾਰ ਦਿੱਤਾ, ਅਗਾਂਹ ਵਧੂ ਸਮੇਂ ਦਾ ਆ ਗਿਆ ਰਾਜ ਭਾਈ। ਪਿਆਰ ਮੁਹੱਬਤ ਵਾਲੇ ਸਮਾਂ ਪਿਛਾਂਹ ਰਹਿ ਗਏ, ਪਿਆਰ ਮੁਹੱਬਤ ਵਾਲੇ ਸਮੇਂ ਪਿਛਾਂਹ ਰਹਿ ਗਏ, ਕੋਈ ਕਰਦਾ ਕਿਸੇ ਦਾ ਨਹੀਂ ਲਿਹਾਜ਼ ਭਾਈ। ਗਾਜਰ ਮੂਲੀ ਜਿੰਨੀ ਬੰਦੇ ਦੀ ਕਦਰ ਨਹੀਂ, ਗਾਜਰ ਮੂਲੀ ਜਿੰਨੀ ਬੰਦੇ ਦੀ ਕਦਰ ਨਹੀਂ, ਬਹੁਤੇ ਛੱਟਦੇ ਨੇ ਪਾ ਕੇ ਵਿੱਚ ਛਾਜ ਭਾਈ। ਦੱਦਾ ਹੂਰੀਏ ਜਿਹੇ ਕਈ ਨਿੱਤ ਰੈਣ ਝੁਰਦੇ, ਦੱਦਾ ਹੂਰੀਏ ਜਿਹੇ ਕਈ ਨਿੱਤ ਰੈਣ ਝੁਰਦੇ।